ਚੰਗਾ ਨਾਮ ਆਪਣੀ ਖੇਡ ਨਾਲ ਅੱਗੇ ਤੱਕ ਵਧਾਇਆ ਹੈ ਤੇ ਆਸਮੰਦ ਹਾਂ ਤੁਸੀਂ ਇਹਨਾਂ ਤੋਂ ਮੋਟੀਵੇਸ਼ਨ ਲਓਗੇ। ਸਾਡੇ 'ਚ ਬਹੁਤ ਅੱਛੇ ਪਲੇਅਰ ਅਰਸ਼ਦੀਪ ਬਾਂਠ, ਜਿਹੜੇ ਕਿ ਸਪੁੱਤਰ ਨੇ SI Balvir ਬਾਂਠ ਜੰਡੀ ਜੀ ਦੇ, ਸੀਨੀਅਰ ਨੈਸ਼ਨਲ ਜਿਹੜੀ ਰੈਸਲਿੰਗ ਚੈਂਪੀਅਨਸ਼ਿਪ ਹੈ, ਉਹਦੇ 'ਚ ਦੋ ਵਾਰ ਇਹਨਾਂ ਨੇ ਜਿਹੜਾ ਹੈ ਸਿਲਵਰ ਮੈਡਲ ਜਿੱਤਿਆ ਹੈ। 97 ਕਿਲੋ ਵਜਨ 'ਚ ਖੇਲਦੇ ਨੇ, ਸਾਡੇ 'ਚ ਆਏ ਨੇ। ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਬੱਚੇ ਜਿਹੜੇ ਨੇ ਉਹ ਹੁਣ ਭਲਵਾਨੀ ਵੀ ਕਰਦੇ ਨੇ, ਪੱਟਾਂ ਤੇ ਥਾਪੀ ਮਾਰ ਕੇ ਦੇਸ਼ ਵਿਦੇਸ਼ ਤੱਕ ਸਾਡੀ ਗੱਲ ਪਹੁੰਚਾ ਰਹੇ ਨੇ, ਸਾਡਾ ਮਾਣ ਪਹੁੰਚਾ ਰਹੇ ਨੇ। ਤੁਹਾਨੂੰ ਯਾਦ ਹੋਏਗਾ ਆਕਾਸ਼ਦੀਪ ਕਟਾਰੀਆ, ਜਿਹੜਾ ਪੋਜੇਵਾਲ ਤੋਂ ਸ਼੍ਰੀ ਮੋਹਨ ਲਾਲ ਜੀ ਦਾ ਬੇਟਾ ਹੈ, ਉਹ ਵਰਲਡ ਕੱਪ ਜਿਹੜਾ ਹੋਇਆ ਸੀ ਕਜ਼ਾਕਿਸਤਾਨ ਦੇ ਵਿੱਚ, ਉਹਦੇ ਵਿੱਚ ਬ੍ਰਾਊਨਜ਼ ਮੈਡਲ ਜਿੱਤਿਆ ਸੀ ਉਹਨੇ 71 ਕਿਲੋ 'ਚ। ਸੋ ਸਾਡੇ ਮੁੰਡੇ ਜਿਹੜੇ ਨੇ, ਮੈਂ ਆਕਾਸ਼ਦੀਪ ਨੂੰ ਇੱਕ ਵਾਰੀ ਬੇਨਤੀ ਕਰਾਂਗਾ, ਇੱਕ ਵਾਰੀ ਆਇਓ ਸਾਹਮਣੇ ਬ੍ਰਦਰ ਆਕਾਸ਼, ਆਇਓ, ਅਰਸ਼, ਅਰਸ਼, ਸੌਰੀ। ਸੋ ਦੇਖੋ, ਸਾਡੇ ਮੁੰਡੇ ਆਪਣੇ ਚੰਗੇ ਜੁੱਸੇ ਨਾਲ ਹੁਣ ਸਾਡਾ ਮਾਣ ਵਧਾ ਰਹੇ ਨੇ, ਸਾਡੇ ਲਈ ਮਾਣ ਦੀ ਗੱਲ ਹੈ। ਤੇ ਇਹ ਮੁੰਡਾ ਹੁਣ ਵਰਲਡ ਚੈਂਪੀਅਨਸ਼ਿਪ ਲਈ ਜਾ ਰਿਹਾ ਹੈ ਥਾਈਲੈਂਡ। ਤੋਂ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ, ਤੁਹਾਡਾ ਸਾਰਿਆਂ ਦਾ ਜਿਹੜਾ ਸ਼ੁਭ ਇੱਛਾਵਾਂ ਹੈ, ਇਹਨੂੰ ਜ਼ਰੂਰ ਮਿਲਣ। ਸੋ 2 ਮਿੰਟ ਲਈ ਬੈਠੋ, ਅਸੀਂ ਤੁਹਾਡਾ ਮਾਣ ਜ਼ਰੂਰ ਕਰਦੇ ਹਾਂ। SI Jagmeet Singh ਨੇ, ਜਿਹੜੇ ਕਿ ਇਥੋਪੀਆ ਤੋਂ ਨੇ। ਥੋੜਾ ਟਾਈਮ ਪਹਿਲਾਂ, ਮੇਰੇ ਹਿਸਾਬ ਨਾਲ 2 ਜਾਂ 3 ਮਹੀਨੇ ਪਹਿਲਾਂ ਉਹਨਾਂ ਦੇ ਬ੍ਰਦਰ ਸਾਡੇ ਚ ਆਏ ਨੇ, ਜੀ ਆਇਆਂ ਨੂੰ। ਔਰ ਜਗਮੀਤ ਜਿਹੜਾ ਹੈ, ਇਹ ਤੁਸੀਂ ਇਹ ਲੈ ਲਓ, ਸਨ ਆਫ ਸ਼੍ਰੀ ਹਰਵਿੰਦਰ ਸਿੰਘ ਲਾਦੀ, ਇਥੋਪੀਆ ਤੋਂ 400 ਮੀਟਰ ਪੁਲਿਸ ਗੋਲਡ ਮੈਡਲ ਜਿਹੜੀਆਂ ਹੋਈਆਂ ਸੀ USA ਚ, ਉਹਦੇ 400 ਮੀਟਰ ਚ ਗੋਲਡ ਮੈਡਲ ਜਿੱਤ ਕੇ ਲਿਆਇਆ। ਸੋ ਪੂਰੀ ਪੂਰੀ ਦੁਨੀਆ 'ਚ, ਅਮਰੀਕਾ ਤੱਕ ਸਾਡੇ ਬੱਚੇ ਆਪਣੀ ਸਪੋਰਟਸ ਨਾਲ ਸਾਡਾ ਮਾਣ ਵਧਾ ਰਹੇ ਨੇ, ਬੜੇ ਮਾਣ ਦੀ ਗੱਲ ਹੈ। ਸੋ ਉਹਨਾਂ ਨੂੰ ਵੀ ਵਧਾਈਆਂ। ਐਵੇਂ ਹੀ ਮਤਲਬ ਅਗਰ ਇਹ ਜਿਹੜੀ ਕਰੀਮ ਹੈ ਇੱਥੇ ਬੈਠੀ ਹੈ ਜਾਂ ਉਹ ਕਰੀਮ ਜਿਹੜੀ ਉੱਪਰ ਤੁਸੀਂ ਦੇਖ ਰਹੇ ਹੋ, ਔਰ ਉਹਦੇ 'ਚ ਸਾਡੇ ਸਭ ਤੋਂ ਬੜੇ ਕੋਆਰਡੀਨੇਟਰ ਜਿਹੜੇ NRI coordinator ਨੇ ਆਵਾਜ਼ ਦੇ, ਸ਼੍ਰੀ ਪ੍ਰੇਮ ਹੱਕਲਾ ਜੀ ਜਰਮਨ ਤੋਂ, ਤੇ ਜਿਹੜੇ ਸਾਡੇ ਸਭ ਤੋਂ ਪ੍ਰਮੁੱਖ ਸਰਪ੍ਰਸਤ ਨੇ ਸ਼੍ਰੀ ਤਰਸੇਮ ਲਾਲ ਜੀ ਖੇਪੜ, ਇਹ ਤੋਂ ਇਲਾਵਾ ਦਵਿੰਦਰ ਚਾਵਲਾ ਜੀ, ਲੱਕੀ ਖੇਪੜ ਜੀ, ਹੋਰ ਵੀ ਬਹੁਤ ਸਾਰੇ ਸਹਿਯੋਗੀ ਹੈ। ਇਹ ਸਾਰੇ ਮਿਲ ਕੇ ਸਾਨੂੰ ਉੱਥੋਂ ਮੋਟੀਵੇਟ ਕਰਦੇ ਨੇ, ਉਹ ਐਨਰਜੀ ਭਰਦੇ ਨੇ, ਉਹ ਜਿਹੜਾ ਕਹਿੰਦੇ ਗੱਡੀ ਨੂੰ ਚਲਾਉਣ ਲਈ ਤੇਲ ਭਰਦੇ ਨੇ। ਤੇ ਤਦ ਇਹ ਜਿਹੜੀ ਸੰਸਥਾ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਤੁਹਾਡੇ ਸਾਰਿਆਂ ਦੇ ਪਿਆਰ ਨਾਲ ਅੱਗੇ ਵੱਧਦੀ ਜਾ ਰਹੀ ਹੈ। ਮੈਂ ਆਵਾਜ਼ ਬਾਰੇ ਦੋ ਗੱਲਾਂ DSP ਸਾਹਿਬ ਨੂੰ ਜਾਂ ਹੋਰ ਜਿਹੜੇ ਸਾਡੇ ਆਏ ਹੋਏ ਸਹਿਯੋਗੀ ਉਹਨਾਂ ਨਾਲ ਸ਼ੇਅਰ ਕਰਾਂ। ਉਹਦੇ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਸਾਡੇ ਸਰਪ੍ਰਸਤ ਸ਼੍ਰੀ ਪਰਮਵੀਰ ਬਾਗੜੀ ਜੀ, ਜਿਨ੍ਹਾਂ ਦਾ ਕਿ ਬੇਸਿਕ ਪਿੰਡ ਮੈਨੂੰ ਲੱਗਦਾ ਟੱਪਰੀਆਂ ਹੀ ਨੇ, ਕਿਉਂ ਮਾਮਾ ਜੀ? ਤੇ ਪੰਮੀ ਬਰੇਤਾ ਜੀ, ਜਿਹੜੇ USA ਤੋਂ ਸਾਨੂੰ ਸਹਿਯੋਗ ਕਰਦੇ ਹੁੰਦੇ ਸੀ, ਹੁਣ ਸਾਡੇ ਵਿੱਚ ਹੈ ਤੇ ਸਾਡਾ ਮਾਣ, ਸਾਡਾ ਸਹਿਯੋਗ ਤੇ ਸਭ ਕੁਝ ਕਰਦੇ ਨੇ। ਤੇ ਦੋ ਸ਼ਬਦ।
ਜਿਹੜੀ ਮੇਰੀ NRI team ਹੈ, ਜਿਹੜੇ ਸਾਡੇ ਪਿੱਛੇ ਸਤਿਕਾਰਯੋਗ ਬਾਊ ਤਰਸੇਮ ਲਾਲ ਜੀ, ਦਵਿੰਦਰ ਛਾਵਲਾ ਜੀ, ਪ੍ਰੇਮ ਹੱਕਲਾ ਜੀ, ਸਾਡੇ ਕੁਲਦੀਪ ਬਾਗੜੀ ਸਾਹਿਬ, ਤਾਇਆ ਜੀ ਬੈਠੇ, ਇਹਨਾਂ ਦੇ ਬੇਟੇ ਜਰਮਨ ਤੋਂ, ਤੇ ਚਲੋ ਜਿੰਨੇ ਕੁ ਜੋਗੇ ਅਸੀਂ ਵੀ ਹੈਗੇ ਆ ਨਾਲ ਤਿਲ ਫੁੱਲ। ਇਹ ਇੱਕ ਇੱਦਾਂ ਦੀ ਟੀਮ ਹੈ ਜੀ, ਜਿਹਦੇ ਬਾਰੇ ਮੈਂ ਤੁਹਾਨੂੰ ਸਪਸ਼ਟ ਦੱਸ ਦਿੰਦਾ ਕਿ ਲੋਕਾਂ ਨੂੰ ਤਾਂ ਸੱਦਾ ਦੇਣਾ ਪੈਂਦਾ, ਵੀ ਸਾਡੇ ਪਿੰਡ 'ਚ ਆਇਓ, ਸਾਡੀ ਕਿਸੇ ਦਾ ਮਾਣ ਕਰਿਓ, ਸਾਡਾ ਕੋਈ ਬੱਚਾ ਆਇਆ। ਇਹ ਇੱਕ ਇੱਦਾਂ ਦੀ ਟੀਮ ਹੈ ਜਿਹੜੀ ਆਪ ਚੱਲ ਕੇ ਜਾਂਦੀ। ਔਰ ਤੁਸੀਂ ਅੱਜ ਦੇਖ ਰਹੇ ਹੋ, ਪੋਲਾ ਜੀ ਨੂੰ ਪਤਾ ਕਿ ਅਸੀਂ ਇਹਦੇ ਨਾਲ ਸਿੱਧਾ ਕੰਟੈਕਟ ਕੀਤਾ, ਖਾਸ ਕਰਕੇ ਮੇਰੇ ਵੱਡੇ ਵੀਰ ਪ੍ਰੇਮ ਜੀ ਨੇ ਤੇ ਸਾਡੀ ਸਾਰੀ ਟੀਮ ਨੇ, ਕਿ ਸਿਰਫ ਅਸੀਂ ਇਹਨਾਂ ਬੱਚਿਆਂ ਦੀ ਹੌਸਲਾ ਵਧਾਈ ਕਰਨੀ ਹੈ ਕਿ ਗਾਹਾਂ ਨੂੰ ਇਹ ਵੱਧ ਤੋਂ ਵੱਧ ਇਹਨਾਂ ਨੂੰ ਦੇਖ ਕੇ ਹੋਰ ਬੱਚੇ ਵੀ ਜੁੜਨ। ਇਹ ਸਾਡੀ ਆਪਣੀ NIR team ਦੀ ਔਰ ਆਵਾਜ਼ ਟੀਮ ਦੀ ਇੱਕ ਖਾਸੀਅਤ ਮੈਂ ਕਹਿ ਸਕਦਾ ਕਿ ਜਿਹੜੇ ਆਪ ਚੱਲ ਕੇ ਕਿਸੇ ਨੂੰ ਵੀ ਕੋਈ ਦੁੱਖ, ਕਿਸੇ ਨੂੰ ਕੋਈ ਤਕਲੀਫ ਹੈ, ਉਹਦੇ ਬਾਰੇ ਤੁਹਾਨੂੰ ਸਾਰਾ ਸਾਡੇ ਬਰਿੰਦਰ ਜੀ ਨੇ ਦੱਸ ਦਿੱਤਾ। ਤੇ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਜ਼ਿਆਦਾ ਟਾਈਮ ਨਹੀਂ ਲੈਣਾ ਚਾਹੁੰਦਾ, ਕਿਉਂਕਿ ਬਹੁਤ ਮੇਰੇ ਸੀਨੀਅਰ ਵੀ, ਮੇਰੇ ਜੂਨੀਅਰ ਵੀ ਸਾਰੇ ਬੁਲਾਰੇ ਬੈਠੇ ਹੈ ਕਿ ਸਾਡੀ ਟੀਮ ਇੱਕ ਇੱਦਾਂ ਦੀ ਟੀਮ ਹੈ, ਕੋਈ ਵੀ ਬੱਚਾ, ਸਾਰੇ ਇੱਕ ਵਾਰੀ ਮੇਰੀ ਕੰਨ ਖੋਲ੍ਹ ਕੇ ਗੱਲ ਸੁਣ ਲਓ, ਜਿਹੜਾ ਵੀ ਕੋਈ ਬੱਚਾ ਇਹਨਾਂ ਖੇਡਾਂ ਵਿੱਚ, ਚਾਹੇ ਕਬੱਡੀ ਹੈ, ਚਾਹੇ ਵਾਲੀਬਾਲ ਹੈ, ਕਿਸੇ ਦੇ ਵਿੱਚ, ਐਥਲੈਟਿਕ ਦੇ ਵਿੱਚ ਵਧੀਆ ਹਿੱਸਾ ਲੈਂਦਾ, ਵਧੀਆ ਭਾਗ ਲੈਂਦਾ, ਅਸੀਂ ਉਹਨੂੰ ਆ ਕੇ ਘਰ ਮਿਲਾਂਗੇ, ਘਰ ਆ ਕੇ ਉਹਦਾ ਮਾਣ ਸਤਿਕਾਰ ਕਰਦੇ ਹਾਂ। ਇਹ ਇੱਕ ਸਾਡੀ ਇੱਦਾਂ ਦੀ ਟੀਮ ਹੈ, ਇਹਦੇ ਵਿੱਚ ਕੋਈ ਸਿਆਸੀ ਰੰਗ ਨਹੀਂ ਹੈ। ਸਭ ਤੋਂ ਵੱਡੀ ਬੇਨਤੀ ਹੈ ਵੀ ਇਹਦੇ 'ਚ ਕੋਈ ਸਿਆਸੀ ਰੰਗ ਨਹੀਂ ਹੈ। ਸਿਆਸਤ ਨੂੰ ਅਸੀਂ ਸਤਿਕਾਰ ਕਰਦੇ ਹਾਂ, ਜੀ ਸਦਕੇ ਉਹ ਸਾਡੇ ਵਿੱਚ ਜਦੋਂ ਮਰਜ਼ੀ ਆਉਣ, ਜੋ ਮੰਨਦਾ, ਜੋ ਅਸੀਂ ਕੁਛ ਕਰਦੇ ਹਾਂ, ਉਹ ਵੀ ਬੱਚਿਆਂ ਨੂੰ ਸਨਮਾਨ ਕਰਨ। ਸੋ ਮੈਂ ਧੰਨਵਾਦੀ ਹਾਂ ਆਪਣੇ ਸਤਿਕਾਰਯੋਗ ਬਾਊ ਤਰਸੇਮ ਲਾਲ USA ਦਾ, ਉਹਨਾਂ ਦਾ ਬੇਟਾ ਲੱਕੀ ਖੇਪੜ, ਬਾਊ ਪ੍ਰੇਮ ਜੀ ਤੇ ਦਵਿੰਦਰ ਸ਼ਾਵਲਾ ਜੀ, ਸਾਡੇ ਕੁਲਦੀਪ ਬਾਗੜੀ ਜੀ ਤੇ ਹੋਰ ਵੀ ਜਿੰਨੇ ਮੇਰੇ ਦਰਜਾ ਬੇਦਰਜਾ ਬੈਠੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਜਿਹੜਾ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਵਿੱਚ ਇੱਥੇ ਆਏ ਹੋ, ਮੈਂ ਸਾਰਿਆਂ ਦਾ ਆਪਣੇ ਨਗਰ ਵੱਲੋਂ ਜੀ ਆਇਆਂ ਨੂੰ ਕਹਿੰਦਾ, ਧੰਨ।
ਤੇ ਸਾਡਾ ਵੀ ਜਿੰਨਾ ਕੁ ਫਰਜ਼ ਬਣਦਾ, ਅਸੀਂ ਇਹਨਾਂ ਦੇ ਨਾਲ ਅਟੈਚ ਹੋਣਾ ਚਾਹੀਦਾ। ਤੇ ਇਹ ਹੋ ਗਏ।
ਤੇ ਉਹਨਾਂ ਦਾ ਇਲਾਜ ਇੰਨਾ ਕੁ ਹੋ ਗਿਆ, ਚਲੋ ਬੱਚਾ ਜਿਹੜਾ ਹੈ ਉਹ ਰੀੜ੍ਹ ਦੀ ਹੱਡੀ ਤਾਂ ਉਹਦੀ ਨਹੀਂ ਠੀਕ ਹੋ ਸਕੀ, ਪਰ ਉਹ ਸਾਈਕਲ ਤੇ ਜਿਹੜਾ ਉਹ ਚੱਲਣ ਜੋਗਾ ਹੋ ਗਿਆ। ਚਲੋ ਆਪਣੀ ਸਾਰਾ ਕੁਛ ਉਹ ਕਰਨ ਲੱਗ ਪਿਆ। ਹੋਰ ਵੀ ਇੱਦਾਂ ਦੇ ਕਈ ਘਟਨਾ ਹੋਈਆਂ, ਉਹਨਾਂ ਦੇ ਅਸੀਂ ਤਤਪਰ ਪਹੁੰਚੇ ਹਾਂ। ਅਸੀਂ ਤੁਹਾਡਾ ਵੀ, ਰੱਬ ਨੂੰ ਮੰਨਣ ਵਾਲੇ ਮਹਾਰਾਜ ਭੂਰੀਆ ਦੇ ਸਾਰੇ ਸੇਵਕ ਹੈ ਇਲਾਕਾ। ਮੈਂ ਤੁਹਾਨੂੰ ਇਹ ਗੱਲ ਕਹਿੰਦਾ, ਮੈਂ ਇੱਕ ਸਾਧੂ ਮਹਾਂਪੁਰਸ਼।
ਮਾਮਾ ਜੀ ਵੀ ਨੇ ਤੇ ਅਸੀਂ ਬਹੁਤ ਸ਼ੁਭਕਾਮਨਾਵਾਂ ਵੀ ਦਿੰਦੇ ਹਾਂ ਇਹਨਾਂ ਦੀ ਰਿਟਾਇਰਮੈਂਟ ਪਹਿਲਾਂ ਹੀ ਇਨ ਐਡਵਾਂਸ ਤੇ ਸਾਨੂੰ ਪਤਾ ਬਹੁਤ ਬੂਮ ਆਉਣ ਵਾਲਾ, ਵੈਸੇ ਵੀ ਬਹੁਤ ਸਮਾਜ ਸੇਵੀ ਹੈ ਬਲਾਚੌਰ ਤੋਂ। ਸੋ ਹੁਣ ਇੱਕ ਹੋਰ ਜਿਹੜੀ ਊਰਜਾ ਜਿਹੜੀ ਸਾਨੂੰ ਮਿਲੇਗੀ, ਅਸੀਂ ਬੜੇ ਧੰਨਵਾਦੀ ਹਾਂ ਸਾਡੇ।
ਪਸ਼ੂ ਪੰਛੀ ਸਾਰੇ ਤੁਹਾਡੇ ਦੂਜੇ ਨਾਲ ਜੀਂਦੇ ਰਹਿਣਗੇ।
ਮਾਮਾ ਜੀ ਵੀ ਨੇ ਤੇ ਅਸੀਂ ਬਹੁਤ ਸ਼ੁਭਕਾਮਨਾਵਾਂ ਵੀ ਦਿੰਦੇ ਹਾਂ ਇਹਨਾਂ ਦੀ ਰਿਟਾਇਰਮੈਂਟ ਪਹਿਲਾਂ ਹੀ ਇਨ ਐਡਵਾਂਸ ਤੇ ਸਾਨੂੰ ਪਤਾ ਬਹੁਤ ਬੂਮ ਆਉਣ ਵਾਲਾ, ਵੈਸੇ ਵੀ ਬਹੁਤ ਸਮਾਜ ਸੇਵੀ ਹੈ ਬਲਾਚੌਰ ਤੋਂ। ਸੋ ਹੁਣ ਇੱਕ ਹੋਰ ਜਿਹੜੀ ਊਰਜਾ ਜਿਹੜੀ ਸਾਨੂੰ ਮਿਲੇਗੀ, ਅਸੀਂ ਬੜੇ ਧੰਨਵਾਦੀ ਹਾਂ। ਸਾਡੇ 'ਚ
ਦੇਖੋ, ਹੁਣ ਜਿਹੜਾ ਟੱਪਰੀਆਂ ਪਿੰਡ ਹੈ, ਇਹ ਇੱਕ ਸੈਂਟਰ ਬਣ ਗਿਆ ਸਪੋਰਟਸ ਦਾ। ਜਿਹੜਾ ਤੁਹਾਡੇ ਪਿੰਡ ਟੂਰਨਾਮੈਂਟ ਹੁੰਦਾ, ਇੰਨੀ ਰੌਣਕ ਕਿਸੇ ਟੂਰਨਾਮੈਂਟ 'ਚ ਨਹੀਂ ਹੁੰਦੀ ਹੈ। ਤੇ ਇੱਥੇ ਜਿਹੜੀ ਆਹ ਤੁਹਾਡੀ ਟੀਮ ਗਈ ਸੀ, ਉਹ ਲਿਆਉਣ ਵਾਲੇ ਨੇ ਸਾਡੇ ਸ਼ੰਮੀ ਭਾਜੀ, ਤੇ ਟੀਮ ਦੀ ਪ੍ਰੈਕਟਿਸ ਕਰਾਈ ਹੈ ਸਾਡੇ ਪੋਲਾ ਭਾਜੀ ਨੇ। 3 ਦਿਨ ਟਾਂਡੇ ਵੀ ਲਾਏ। ਇਹ ਹੁੰਦਾ ਸ਼ੌਕ, ਇਹ ਹੁੰਦਾ ਜਨੂੰਨ। ਪਹਿਲਾਂ ਵਾਲੀਬਾਲ ਖੇਡੇ, ਹੁਣ ਰਿਟਾਇਰਮੈਂਟ ਤੋਂ ਬਾਅਦ ਵੀ ਦੇਖੋ ਸ਼ੌਕ ਹੈਗਾ ਉਹਨਾਂ ਨੂੰ, ਪੋਲਾ ਭਾਜੀ ਨੂੰ। ਇਸ ਕਰਕੇ ਸਾਰੇ ਬੱਚੇ ਧਿਆਨ ਦਿਓ, ਤੁਸੀਂ ਮਿਹਨਤ ਕਰੋ। ਅਸੀਂ ਤੁਹਾਡੇ ਲਈ ਜੋ ਵੀ ਤੁਹਾਨੂੰ ਚੀਜ਼ ਚਾਹੀਦੀ ਹੋਈ, ਬੂਟ ਚਾਹੀਦੇ ਹੋਏ, ਟਰੈਕ ਸੂਟ ਚਾਹੀਦੇ ਹੋਏ, ਵਾਲੀਬਾਲ ਨੈੱਟ ਹੈ, ਉਹ ਤੁਹਾਨੂੰ ਅਸੀਂ ਪ੍ਰੋਵਾਈਡ ਕਰਕੇ ਦਿਆਂਗੇ।
ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਜਿੰਨੇ ਵੀ ਸਾਡੇ ਵਾਲੀਬਾਲ ਦੇ ਪਲੇਅਰ ਹੈ, ਉਹ ਸਾਰੇ ਆਪਣੀ ਗੁੱਜਰ ਬੈਲਟ ਦੇ ਹੀ ਹੈ। ਮਤਲਬ ਮੇਰਾ ਖਿਆਲ ਨਹੀਂ ਕੋਈ ਸਾਡੇ 12 ਚ ਕੋਈ ਬਾਹਰਲੀ ਬਰਾਦਰੀ ਦਾ ਹੋਊਗਾ, ਵੀ ਆਲਮੋਸਟ ਸਾਡੀ ਬਰਾਦਰੀ ਦੇ ਹੀ ਹੈ ਸਾਰੇ। ਸੋ ਉਸ ਦਿਨ ਟ੍ਰਾਇਲਾਂ ਵਾਲੇ ਦਿਨ ਸਾਡੇ ਕੋਲ ਸੀਨੀਅਰ ਵਰਗ ਦੇ ਵੀ ਬੱਚੇ ਸੀ, ਯੂਥ ਦੇ ਵੀ ਸੀਗੇ, ਜੂਨੀਅਰ ਦੇ ਵੀ ਸੀਗੇ ਤੇ ਸਬ ਜੂਨੀਅਰ ਦੇ ਵੀ। ਮੇਰਾ ਖਿਆਲ ਹੈ 250 ਦੇ ਕਰੀਬ ਬੱਚਾ ਸੀਗਾ। ਸੋ ਸਾਰਿਆਂ ਨੂੰ ਬਿਠਾ ਕੇ ਅਸੀਂ ਮਾਸਟਰ ਜੀ ਉਹਨਾਂ ਨੇ, ਇਹਦੇ ਬਾਰੇ ਮੈਂ ਦੋ ਲਫ਼ਜ਼ ਕਹਿਣਾ
ਤੋਂ ਅਰਸ਼ ਲਈ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਦੇ ਨਾਲ।
ਭਾਜੀ ਨਾਲ।
ਇਹ ਸਾਡੀ ਵੱਲ ਤੋਂ ਤੁਹਾਡਾ ਮਾਣ ਨਹੀਂ ਹੈ, ਬਲਕਿ ਤੁਸੀਂ ਜਿਹੜਾ ਸਾਡਾ ਮਾਣ ਬੜਾ ਵਧਾ ਰਹੇ ਹੋ, ਔਰ ਤੁਹਾਡੇ ਲਈ ਬਹੁਤ ਸਾਰੀਆਂ ਸ਼ੁਭ ਇੱਛਾਵਾਂ। ਬਹੁਤ ਧੰਨਵਾਦ। Thank you. ਇੱਧਰ ਹੀ ਆ ਜਾਓ। ਇਹਨਾਂ ਨੂੰ ਪਾ ਦਿਓ ਜਾਂ ਫੜਾ ਦਿਓ, ਜਿੱਦਾਂ ਵੀ ਹੈ, ਬ੍ਰਦਰ ਹੈ।
ਨਹੀਂ, ਨਹੀਂ, ਪਾ ਦਿਓ, ਇਹ ਭਰਾ ਹੀ ਹੈ ਛੋਟਾ।
ਹਾਂ ਜੀ, ਚਲੋ।
ਇਹ ਚਾਚੇ ਦਾ ਮੁੰਡਾ ਹੈ। ਇਹਦਾ ਬ੍ਰਦਰ ਹੈ ਜੀ, ਪੰਜਾਬ ਪੁਲਿਸ 'ਚ ਜਗਮੀਤ ਸਿੰਘ, ਸਰਦਾਰ ਦੀਵਾਨ ਸਿੰਘ ਜੀ, ਮਾਸਟਰ ਦੀਵਾਨ ਸਿੰਘ ਜੀ ਦਾ ਪੁੱਤ। ਠੀਕ ਆ, ਜਾਓ ਮਾਸਟਰ।
ਖੜ੍ਹੇ ਰਹੋ ਜੀ। ਹੁਣ ਡੀਐਸਪੀ ਸਾਹਿਬ ਦਾ, ਜਿਹੜੀ ਸਾਡੀ ਸੁਸਾਇਟੀ ਰਨ ਕਰਦੀ ਹੈ, ਉਹਨਾਂ ਵੱਲੋਂ ਸਨਮਾਨ ਕਰਨਾ ਸੀ।
ਆ ਜਾਓ ਜੀ ਫਿਰ।
ਇੱਧਰ ਆਓ ਜੀ।
ਇੱਥੇ ਆਓ। ਇੱਧਰ ਆਓ।
ਲਓ ਜੀ, ਲਓ, ਲਓ। ਉਹ ਤੁਸੀਂ ਆ ਜਾਓ ਮਹਾਰਾਜ, ਤੁਹਾਡੀ ਵੱਲ ਤੋਂ ਹੈ। Thank you ਜੀ, thank you.
ਤੁਸੀਂ ਵੀ ਆ ਜਾਓ ਨਾਲ ਨੂੰ।
ਬਸ ਨਾਲ ਹੀ ਆ ਮੈਂ।
ਆਜੋ, ਆਜੋ, ਆਜੋ।
ਖਿੱਚ ਲਓ, ਖਿੱਚ ਲਓ ਫੋਟੋ।
ਹਾਂਜੀ।